ਆਇਆ ਪਹਿਲਾਂ ਆਏ ਸੀਗੇ ਉਦੋਂ ਰਾਤ ਨੂੰ ਉਹ ਵੋਟਾਂ ਵੇਲੇ ਉਧਰੋਂ ਜੰਡਿਆਲਾ ਰੋਡ ਤੋਂ ਆਏ ਸੀ।
ਕਿੰਨੇ ਸੋਹਣੇ ਸੀ ਲਿਖਦਾ ਗਾਣੇ।
ਇੰਨਾ ਪਿਆਰ ਦੇਣ ਲਈ ਬਹੁਤ ਸ਼ੁਕਰੀਆ। ਸਾਡੇ ਪ੍ਰਧਾਨ ਸਾਹਿਬ
ਥੋੜੀ ਜਗ੍ਹਾ ਦੇ ਦਿਓ ਬਸ। Thank you sir.
Aman Arora ji, working ਪ੍ਰਧਾਨ ਜੀ ਸ਼ੈਰੀ ਕਲਸੀ ਜੀ ਸਾਡੇ ਨਾਲ ਨੇ, ਨਵੇਂ ਚੁਣੇ ਹੋਏ ਚੱਬੇਵਾਲ ਤੋਂ ਐਮਐਲਏ ਇਸ਼ਾਂਕ, ਸਾਡੇ ਐਮਪੀ ਸਾਹਿਬ ਜੋਗਿੰਦਰ ਸਿੰਘ ਮਾਨ ਸਾਹਿਬ ਵੀ, ਸਾਡੇ ਹੁਸ਼ਿਆਰਪੁਰ ਤੋਂ ਐਮਪੀ ਚੱਬੇਵਾਲ ਸਾਹਿਬ, ਵਰਕਰ ਸਾਹਿਬਾਨ, ਭਮੱਕੜ ਸਾਡੇ ਸਾਰੇ ਪੁਰਾਣੇ,
ਛੋਟ ਕਰ ਲੈਂਦੇ ਹੋ ਇੱਕ ਮਿੰਟ ਯਾਰ, ਸਾਨੂੰ ਤਾਂ ਕਰ ਲੈਂਦੇ ਹੋ ਬਾਈਟ। ਮਾਨ ਸਾਹਿਬ। Sir thank you, thank you, thank you sir. ਕੋਈ ਗੱਲ ਨਹੀਂ sir, thank you, thank you. Media ਵੱਲੋਂ ਮੀਡੀਆ ਸਰ
ਜਿੰਨੇ ਫਗਵਾੜੇ ਦੀ ਟੀਮ, ਜਲੰਧਰ ਦੀ ਟੀਮ, ਜੰਡਿਆਲੇ ਦੀ ਟੀਮ, ਫਿਲੌਰ ਦੀ ਟੀਮ, ਕਪੂਰਥਲੇ ਦੀ ਟੀਮ, ਜਿੰਨੇ ਵੀ ਆਏ ਸਾਰਿਆਂ ਦਾ ਸਵਾਗਤ ਹੈ।
ਸਿਟੀ ਸਾਰੀਆਂ ਆਪਣੇ ਕੋਲ ਹੀ ਆ ਸਰ। ਧੰਨਵਾਦ ਸਰ। ਸਰ ਸਰ ਮਾੜਾ ਬਾਈਟ ਕਰ ਲੈਂਦੇ ਸਾਨੂੰ, ਜੋ ਬੋਲਦੇ ਉਹੀ ਲੱਗਣਾ ਸਾਨੂੰ।
ਜਿੰਨੇ ਦੁਕਾਨਦਾਰ ਭਰਾ ਆਪਣੇ ਦੁਕਾਨਦਾਰੀ ਛੱਡ ਕੇ ਬਾਹਰ ਖੜੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਮੈਂ ਕੋਈ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਤੁਹਾਨੂੰ ਸਿਰਫ ਇਹ ਕਹਿਣ ਆਇਆ, ਫਗਵਾੜਾ ਸ਼ਹਿਰ ਜਿਹੜਾ ਇਤਿਹਾਸਕ ਸ਼ਹਿਰ ਹੈ, ਔਰ ਜੇ ਸ਼ਹਿਰ ਦੇ ਵਿੱਚ ਤੁਸੀਂ ਆਪਣੀ ਸਰਕਾਰ ਬਣਾ ਲਓਗੇ, ਸ਼ਹਿਰ ਦੇ ਵਿੱਚ ਜੇ ਕਾਰਪੋਰੇਸ਼ਨ ਆਪਣੀ ਬਣਾ ਲਓਗੇ ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜਾਊਗਾ, ਕਿਉਂਕਿ ਉੱਪਰ ਆਪਣੀ ਸਰਕਾਰ ਹੈਗੀ ਹੈ। ਕਈ ਵਾਰੀ ਕੀ ਹੁੰਦਾ ਹੈ, ਪੁਰਾਣੀ ਚੁਣੀ ਹੋਈ ਕਾਰਪੋਰੇਸ਼ਨ ਕਿਸੇ ਹੋਰ ਪਾਰਟੀ ਦੀ ਹੁੰਦੀ ਹੈ, ਸਰਕਾਰ ਕਿਸੇ ਹੋਰ ਪਾਰਟੀ ਦੀ ਬਣ ਜਾਂਦੀ ਹੈ, ਉਹ ਮਤਾ ਹੀ ਨਹੀਂ ਪਾ ਕੇ ਦਿੰਦੇ ਇੱਥੋਂ ਵੀ ਕਿਤੇ ਚੜ੍ਹਾਈ ਨਾ ਹੋ ਜੇ ਇਹਨਾਂ ਦੀ। ਸੀਵਰੇਜ ਦਾ ਬੁਰਾ ਹਾਲ, ਪਾਰਕਾਂ ਦਾ ਬੁਰਾ ਹਾਲ। ਜੇ ਕਿਤੇ ਇੱਕੋ ਜਿਹੇ ਕੰਮ, ਜੇ ਕਿਤੇ ਇੱਕ ਇੱਥੇ ਪੰਜਾਬ ਦਾ ਜਿਹੜਾ ਸੀਐਮ ਹੈ ਉਹ ਵੀ ਆਪ ਦਾ ਤੇ ਐਮਸੀ ਵੀ ਆਪ ਦਾ। ਸੀਐਮ ਤੇ ਐਮਸੀ ਲਿਖਣ ਚ ਅੱਖਰ ਇੱਧਰ ਉੱਧਰ ਹੀ ਨੇ ਬਸ। ਸੋ ਜਿੰਨੇ ਵਾਰਡਾਂ 'ਚ ਵੀ, ਜਿੰਨੇ ਵਾਰਡਾਂ ਦੇ ਸਾਡੇ ਐਮਸੀ ਇੱਥੇ ਵੀ ਆਏ ਹੋਣਗੇ ਬਹੁਤ ਸਾਰੇ ਜਿਹੜੇ ਲੜ ਰਹੇ ਨੇ, ਜਿੰਦਾਬਾਦ ਜਿੰਦਾਬਾਦ। ਔਰ ਜਿੰਨੇ ਵਾਰਡਾਂ ਦੇ ਐਮਸੀ ਆਏ ਨੇ ਉਹਨਾਂ ਨੂੰ ਮੈਂ ਕਹਿਣਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਪਾਲਿਸੀਆਂ ਦੱਸੋ, ਕੀ ਕੀ ਕਰਾਂਗੇ ਆਪਾਂ ਫਗਵਾੜੇ ਵਾਸਤੇ ਉਹ ਵੀ ਦੱਸੋ। ਤੇ ਅੱਗੇ ਜ਼ਿੰਮੇਵਾਰੀ ਫਿਰ ਮੇਰੀ ਹੈ, ਅਰਜ਼ੀਆਂ ਤੁਸੀਂ ਲਿਆਉਣੀਆਂ, ਦਸਤਖਤ ਮੈਂ ਕਰਨੇ ਆ। ਖਜ਼ਾਨੇ 'ਚ ਕੋਈ ਘਾਟਾ ਨਹੀਂ ਹੁੰਦਾ, ਨੀਤਾਂ 'ਚ ਹੀ ਘਾਟਾ ਹੁੰਦਾ ਜਦੋਂ ਹੁੰਦਾ ਵਾ। ਤੁਸੀਂ ਜਾਂ ਜਿੱਤਣ ਤੋਂ ਬਾਅਦ ਵੀ ਲੋਕਾਂ 'ਚ ਹੀ ਰਹਿਣਾ, ਔਰ ਕਦੇ ਮੈਨੂੰ ਬੁਲਾਉਣਾ ਮੈਂ ਆ ਜਾਊਂਗਾ। ਮੈਨੂੰ ਕਈ ਅਫਸਰ ਕਹਿੰਦੇ ਸੀ, ਅੱਜ ਵੀ ਮੈਂ ਅੰਮ੍ਰਿਤਸਰ ਤੋਂ ਆਇਆ, ਜਲੰਧਰ ਤੋਂ ਆਇਆ, ਸਰ ਫਗਵਾੜੇ ਸਿਕਿਉਰਿਟੀ ਦੀ ਪ੍ਰੋਬਲਮ ਨਾ ਆ ਜੇ, ਗਲੀਆਂ ਭੀੜੀਆਂ ਨੇ, ਤੁਸੀਂ ਨਾ ਜਾਓ।
ਵਾਈਡ ਹੁੰਦੀ ਪਈ।
ਮੈਂ ਕਿਹਾ ਮੈਂ ਆਪ ਪਿੰਡਾਂ ਦੀਆਂ ਗਲੀਆਂ ਚੋਂ ਨਿਕਲਿਆ ਹੋਇਆ, ਮੈਨੂੰ ਗਲੀਆਂ ਜਾਣ ਤੋਂ ਕਿਵੇਂ ਰੋਕ ਦੋਗੇ ਤੁਸੀਂ?
ਇਹਦੀ ਫੋਟੋਆਂ ਵਧੀਆ ਹੀ ਦੇਖਣ ਨੂੰ।
ਮੈਂ ਤਾਂ ਲੋਕਾਂ ਕੋਲੇ ਜਾਊਂਗਾ।
ਬਾਕੀ ਬੰਦੇ ਭੇਜਿਆ ਨਹੀਂ ਕੋਈ
ਸੋ ਵੀਰੋ,
ਆ ਸ਼ੋਟ ਭੇਜ, ਆ ਸ਼ੋਟ
ਸਾਹਮਣੇ ਜਿਹੜੇ ਪਰਖੇ ਹੋਏ ਨੇ, ਜਿਹੜੇ ਹੋਰ ਦੂਜੀਆਂ ਪਾਰਟੀਆਂ, ਇੱਕ ਨੂੰ ਤਾਂ ਪਰਮਾਤਮਾ ਵੱਲੋਂ ਸਜ਼ਾ ਮਿਲ ਗਈ, ਉਹ ਤਾਂ ਪਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ, ਠੀਕ ਹੈ ਨਾ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਭੁੱਲ ਜਾਓ।
ਮੈਂ ਕਿਹਾ ਦੋ ਮਿੰਟ ਵਾਲੀ ਕਿਰਨ ਵਾਲੀ ਬਣਾਉਂਦਾ
ਦੂਜੇ ਜਿਹੜੇ ਕਾਂਗਰਸੀ ਉਹ ਤੜਕੇ ਉੱਠ ਕੇ ਜਾਂ ਆਪਸ ਚ ਲੜਨ ਲੱਗ ਜਾਂਦੇ ਜਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਹੋਰ ਕੋਈ ਕੰਮ ਨਹੀਂ ਉਹਨਾਂ ਕੋਲ ਬਸ। ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦਿਓਗੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਾਂ ਇਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਤੌਖਲਾ ਕਿ ਯਾਰ ਆਮ ਘਰਾਂ ਦੇ ਮੁੰਡੇ ਕੁੜੀਆਂ ਕਿਉਂ ਆ ਗਏ, ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਅੱਜ ਜਦੋਂ ਤੁਸੀਂ ਹੁਣ ਚੁਣੇ ਆਮ ਘਰਾਂ ਦੇ ਇੱਥੋਂ ਐਮਸੀ, ਫੇਰ ਫੇਰ ਉਹਨਾਂ ਨੂੰ ਹੋਰ ਮੱਚਣਗੇ ਉਹ ਵੀ ਫੇਰ ਆ ਗਏ ਯਾਰ, ਇੱਥੇ ਤਾਂ ਸਾਡੇ ਧੀਆਂ ਪੁੱਤ ਭਤੀਜੇ ਆਉਂਦੇ ਹੁੰਦੇ ਆ। ਸੋ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਆ ਗਏ। ਮੈਨੂੰ ਤਾਂ ਉੱਥੇ ਕਹਿੰਦੇ ਨੇ ਉੱਥੇ ਆਪਣਾ ਵਿਧਾਨ ਸਭਾ ਚ ਕਹਿੰਦਾ ਸੀ ਪ੍ਰਤਾਪ ਸਿੰਘ ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ। ਮੈਂ ਕਿਹਾ ਬਹੁਤ ਖਤਰਨਾਕ ਮਟੀਰੀਅਲ ਆ ਗਿਆ, ਇਹ ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਹੁਣ। ਇਹ ਇਹ ਪੱਕੀਆਂ ਬਰੰਚੀਆਂ ਲੱਗ ਗਈਆਂ, ਟੋਪੀ ਵਾਲਾ ਕਿੱਲ ਠੋਕਤਾ ਲੋਕਾਂ ਨੇ, ਪੰਜਾਬੀਆਂ ਨੇ।
ਇਹ ਕਿਸੇ ਰੇਂਜ ਨਾਲ ਨਹੀਂ ਪੱਟਿਆ ਜਾਣਾ, ਕਿਉਂਕਿ ਦਿਲਾਂ ਚੋਂ ਨਿਕਲਿਆ ਹੋਇਆ ਕੰਮ ਹੈ। ਲੋਕਾਂ ਨੇ ਦਿਲਾਂ ਚੋਂ ਨਿਕਲ ਕੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪਾਸੇ ਹੋ ਜਾਓ, ਅਸੀਂ ਆਪਣੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਵਾਂਗੇ। ਸੋ ਆਪ ਜਿੱਤੋ, ਸਰਕਾਰ ਉੱਪਰ ਸਰਕਾਰ ਆਪਣੀ ਹੈ, ਫਗਵਾੜੇ 'ਚ ਸਰਕਾਰ ਕਾਰਪੋਰੇਸ਼ਨ 'ਚ ਆਪਣੀ ਬਣ ਜੂਗੀ, ਤਾਂ ਦੋਨੇ ਪਾਸੇ ਮੌਜ ਹੀ ਮੌਜ ਹੈ। ਔਰ ਸ਼ਹਿਰ ਨੂੰ ਪਤਾ ਕਿ ਇੱਥੋਂ ਕੱਪੜਾ ਖਰੀਦਣ ਦੁਨੀਆ ਭਰ ਤੋਂ ਐਨ ਆਰ I ਜਾਂ ਇੱਥੇ ਫਗਵਾੜੇ ਆਉਂਦੇ ਆ। ਇਹ ਸ਼ਹਿਰ ਨੂੰ ਬਹੁਤ ਬੂਸਟ ਕਰ ਸਕਦੇ ਆ, ਇਹ ਸ਼ਹਿਰ ਦੀ ਟੂਰਿਜ਼ਮ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਆ। ਕੋਈ ਟਾਈਮ ਸੀ ਜੇ ਸਿਟੀ ਮਿਲ ਦੀ ਫੁੱਟਬਾਲ ਦੀ ਟੀਮ ਹੁੰਦੀ ਸੀ, ਬੜੀ ਮਸ਼ਹੂਰ, ਦਰਬਾਰਾ ਸਿੰਘ ਹੋਰੀ ਖੇਡਦੇ ਹੁੰਦੇ ਸੀ, ਕੈਪਟਨ ਵੀ ਸੀ, ਬਾਅਦ ਨਹੀਂ ਖੇਡਦੇ, ਪਤਾ ਨਹੀਂ ਕਿੱਧਰ ਗਈ ਟੀਮਾਂ, ਸਾਰਾ ਖਤਮ ਕਰਤਾ। ਕਪੂਰਥਲੇ ਵੀ ਜਿਹੜੀ ਆਰਸੀਐਫ ਦੀ ਜਿਹੜੀ ਟੀਮ ਹੁੰਦੀ ਸੀ, ਪੰਜਾਬ ਪੁਲਿਸ ਦੀ ਟੀਮ ਹੁੰਦੀ ਸੀ ਹਾਕੀ ਦੀ, ਖਤਮ ਹੀ ਕਰਤਾ ਸਾਰਾ ਕੁਝ, ਕਦੇ ਧਿਆਨ ਨਹੀਂ ਦਿੱਤਾ। ਕਿਉਂਕਿ ਅਸੀਂ ਹੁਣ ਖੇਡਾਂ ਵੱਲ ਵੀ ਧਿਆਨ ਦੇਣਾ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਸਾਡੇ ਬੱਚੇ ਓਲੰਪਿਕ ਚੋਂ ਮੈਡਲ ਜਿੱਤਣ, ਕੋਚ ਮਿਲਣ ਉਹਨਾਂ ਨੂੰ, ਨਰਸਰੀਆਂ ਮਿਲਣ, ਸਟੇਡੀਅਮ ਮਿਲਣ, ਕੀ ਨਹੀਂ ਕਰ ਸਕਦੇ ਸਾਡੇ ਪੰਜਾਬੀ? ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਮੈਂ ਪੌਣੇ ਤਿੰਨ ਸਾਲ। ਯੂਥ ਆਪਾਂ ਕਹਿ ਤਾਂ ਦਿੰਦੇ ਆ ਕਿ ਬਾਹਰ ਨੂੰ ਭੱਜੀ ਜਾਂਦੇ ਮੁੰਡੇ, ਕਰਨ ਕੀ ਉਹ? ਡਿਗਰੀ ਮੁਤਾਬਕ ਇੱਥੇ ਸਾਨੂੰ ਰੋਜ਼ਗਾਰ ਮਿਲ ਜੇ, ਅਸੀਂ ਕੀ ਕਰਨਾ ਬਾਹਰ, ਅਸੀਂ ਕਿਉਂ ਜਾਈਏ ਬਾਹਰ? ਸਾਡਾ ਗੁਰੂਆਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਫਗਵਾੜਾ ਨਾਲ ਬੰਗਾ, ਖਟਕੜ ਕਲਾਂ, ਤੇ ਸਾਡੀ ਤਾਂ ਹਰ ਪਿੰਡ ਦੇ ਵਿੱਚ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਖੇਤੀ ਪੱਖੋਂ ਕੋਈ ਕਮੀ ਨਹੀਂ ਹੁੰਦੀ, ਕੌਮ ਸਾਡੀ ਮਿਹਨਤੀ ਹੈ, ਹਰੇਕ ਕਿਸਮ ਦਾ ਮੌਸਮ ਹੈ, ਇਕੱਠੇ ਰਹਿੰਦੇ ਆ, ਕੋਈ ਕਮੀ ਨਹੀਂ। ਕਮੀ ਸੀ ਤਾਂ ਸਰਕਾਰਾਂ ਦੀਆਂ ਨੀਤਾਂ।
ਆਇਆ ਯਾਰ, ਤੂੰ ਬਾਕੀਆਂ ਦਾ ਵੀ ਕੰਮ ਖਰਾਬ ਕਰਦਾ, ਥੋੜਾ ਪਿੱਛੇ ਆ ਜਾ।
ਮਾਨ ਸਾਹਿਬ, ਤੁਸੀਂ ਤੁਸੀਂ ਈ ਰਿਕਸ਼ਾ ਚਲਾਉਣ ਵਾਲੇ ਨੂੰ
ਜੀ ਜੀ ਹੈ ਜੀ,
ਐਮਸੀ ਦੀ ਸੀਟ ਤੁਸੀਂ ਦਿੱਤੀ ਈ ਰਿਕਸ਼ਾ ਚਲਾਉਣ ਵਾਲੇ ਨੂੰ, ਮੇਰੀ ਵਾਈਫ ਸੋਨੀਆ ਜੰਡਾ ਨੂੰ।
ਅੱਛਾ ਜੀ।
ਤੁਹਾਡਾ ਦਿਲੋਂ ਧੰਨਵਾਦ ਕਰਦੇ
ਈ ਰਿਕਸ਼ਾ ਚਲਾਉਣ ਵਾਲੇ ਨੂੰ ਐਮਸੀ ਦੀ ਟਿਕਟ ਮਿਲੀ ਹੈ ਜੀ। ਦੇਖੋ, ਇਹ ਤੋਂ ਬਾਅਦ ਮੈਨੂੰ ਇਹ ਦੱਸੋ, ਜਦੋਂ ਇਹ ਜਿੱਤ ਗਏ, ਇਹ ਤੋਂ ਬਾਅਦ ਗਰੀਬੀ ਨੂੰ ਕੋਈ ਜਾਣ ਸਕਦਾ ਵੀ ਗਰੀਬੀ ਕੀ ਹੁੰਦੀ ਹੈ ਜਾਂ ਗਰੀਬ ਦੇ ਚੁੱਲ੍ਹੇ ਦਾ ਹਾਲ ਕੀ ਹੁੰਦਾ? ਆਹ ਉਹ ਉਹ ਹੈ ਜਿਹੇ ਬੰਦੇ ਨੂੰ ਜਿਤਾਓ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਾਂ ਤੇ ਹੰਢਾਈਆਂ ਹੋਣ, ਉਹਨਾਂ ਨੂੰ ਪਤਾ ਹੁੰਦਾ ਦੁੱਖ।
ਆਪਣੀ ਇੱਕ ਕੈਂਡੀਡੇਟ ਨੇ ਪੀਐਚਡੀ ਕੀਤੀ ਆ।
ਇੱਕ ਇੱਕ ਕੈਂਡੀਡੇਟ ਪੀਐਚਡੀ ਆਪਣਾ ਪੜ੍ਹਿਆ ਲਿਖਿਆ ਸੀ।
ਇੱਕ ਐਸਐਮਓ ਰਿਟਾਇਰ ਆ, ਇੱਕ ਰਿਟਾਇਰਡ ਐਸਐਮਓ।
ਵਾਲਮੀਕੀ ਸਮਾਜ ਨੂੰ ਚਾਲੀ ਸਾਲ ਬਾਅਦ
ਆਮ ਆਦਮੀ ਪਾਰਟੀ।
ਰਿਟਾਇਰ ਪ੍ਰਿੰਸੀਪਲ ਸਾਹਿਬ।
ਮਾਨ ਸਾਹਿਬ,
ਮਾਨ ਸਾਹਿਬ, ਮਾਨ ਸਾਹਿਬ। Double M A, P H D, E ਰਿਕਸ਼ੇ ਵਾਲੇ ਤੇ ਨਾਲ ਚਾਲੀ ਸਾਲ ਦੇ ਵਰਕਰ ਪੁਰਾਣੀਆਂ ਪਾਰਟੀਆਂ ਦੇ। ਇਹ ਇਹ ਸਮਾਜ ਆਪਣਾ ਸਾਰਾ।
ਸਾਡੇ ਕੋਲ ਪੱਚੀਆਂ ਚੋਂ ਛੱਬੀ ਬੀਬੀਆਂ ਕੈਂਡੀਡੇਟ ਨੇ।
ਮਾਨ ਸਾਹਿਬ।
ਪੰਜਾਬ ਵਿੱਚੋਂ ਛੱਬੀ ਬੀਬੀਆਂ ਕੈਂਡੀਡੇਟ ਨੇ।
ਮਾਨ ਸਾਹਿਬ। ਛੱਬੀ ਮਹਿਲਾ ਕੈਂਡੀਡੇਟ ਨੇ, ਨਾਰੀ ਸ਼ਕਤੀ।
ਛੱਬੀ
ਜਿੰਦਾਬਾਦ, ਜਿੰਦਾਬਾਦ।
ਮਾਨ ਸਾਹਿਬ।
ਨਹੀਂ, ਦੇਖੋ, ਜੇ ਮੈਂ ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਵਿੱਚ ਆ ਕੇ ਹਿੱਸਾ ਲਓ।
ਸਰ, ਪ੍ਰਿੰਸੀਪਲ ਨੇ। ਮਾਨ ਸਾਹਿਬ।
ਪ੍ਰਿੰਸੀਪਲ ਨੇ।
ਪ੍ਰਿੰਸੀਪਲ ਨੇ।
ਮਾਨ Retire principal.
ਮਾਨ ਸਾਹਿਬ।